ਜਿਹੜਾ ਕੁਛ ਕਰਿਆ ਉਹ ਦੱਸਦਾ। 10.5 ਸਾਲ ਦਾ ਸੀ ਮੈਂ ਜਿਸ ਵਕਤ ਮੈਨੂੰ ਇਸ ਗੱਲ ਦੀ ਸੋਝੀ ਪਈ। ਉਹ ਵੀ ਨਾਮਧਾਰੀ ਸਿੰਘ ਉੱਥੇ ਦੀਵਾਨ ਲੱਗਿਆ ਵੀ ਭੈਣ ਦੇ ਗਿਆ ਹੋਇਆ ਸੀ ਮੈਂ। ਉਹ ਨਾਮ ਜਪਦਾ ਸੀ, ਮੈਂ ਉਹ ਤੋਂ ਪਹਿਲਾਂ ਜਪਦਾ ਸੀ। ਸਾਡੀ ਭੈਣ ਨਾਮ ਜਪਦੀ ਹੁੰਦੀ, ਉਹਦੀ ਮਾਲਾ ਪਈ, ਮੈਨੂੰ ਬੜੀ ਅਜੀਬ ਲੱਗੀ। ਮੈਂ ਉਹ ਖੜ੍ਹ ਕੇ ਮੂਹਰੇ ਮੜੇ ਤੇ ਮਾਲਾ ਲਾ ਲਈ ਉਹਦੀ, ਉਹ ਆ ਗਈ ਮੇਰੇ ਉੱਤੇ ਹੀ ਚੋਰੀ ਕਰਦੇ ਨੂੰ। ਉਹ ਕਹਿੰਦੀ ਮਾਲਾ ਚੱਕਦਾ ਤੈਨੂੰ ਐਂ ਵੀ ਪਤਾ ਵੀ ਕੀ ਕਹੀਦਾ? ਮੈਂ ਕਿਹਾ ਆਹੋ ਵਾਹਿਗੁਰੂ ਵਾਹਿਗੁਰੂ ਕਹਿ। ਮੈਨੂੰ ਐਂ ਲੱਗਿਆ ਵੀ ਜਿਵੇਂ ਮੈਨੂੰ ਕੋਈ ਦੌਲਤ ਲੱਭ ਗਈ ਹੁੰਦੀ ਹੈ। ਸੋਨੇ ਸਾਨੇ ਤਾਂ ਬੱਚੇ ਨੂੰ ਪਤਾ ਹੀ ਨਹੀਂ ਹੁੰਦਾ, 10 ਸਾਲ ਦੇ ਬੱਚੇ ਨੂੰ ਕੀ ਥਾਂ ਹੈ। ਉਹ ਮਾਲਾ ਮੈਨੂੰ ਲੱਗੀ, ਭਾਦੋਂ ਦਾ ਮਹੀਨਾ ਸੀ, ਮੈਂ ਉੱਥੋਂ ਲਈ, ਲੈ ਕੇ ਖੇਡਣ ਜਾਂਦਾ ਹੁੰਦਾ, ਖੇਡਣ ਮੈਂ ਗਿਆ ਹੀ ਨਾ, ਮੈਂ ਜਾ ਕੇ ਗੰਨੇ 'ਚ ਵੜ ਗਿਆ। ਗੰਨੇ 'ਚ ਵੜਿਆ ਤਾਂ ਮੈਂ ਉਹ ਚੁੱਭਾ ਜਿਹਨੂੰ ਕਹਿੰਦੇ ਨੇ ਕੁਲਹਾੜੀ ਹੁੰਦੀ ਹੈ, ਚੁੱਭਾ ਹੁੰਦਾ ਪੱਟਿਆ ਹੋਇਆ, ਉਹਦੇ 'ਚ ਵੜ ਗਿਆ। ਉੱਥੇ ਤਾਂ ਬੜਾ ਕੂੜ ਕਬਾੜ ਸੁੱਟਿਆ ਪਿਆ, ਮੀਂਹ ਪਏ ਹੋਏ, ਪੜਦਾ ਮਾਰੇ, ਮੈਨੂੰ ਪੜਦਾ ਪੜਦੂ ਕੋਈ ਨਾ ਲੱਗੇ। ਮੈਂ ਜਿਉਂ ਲੱਗਿਆ ਵਾਹਿਗੁਰੂ ਵਾਹਿਗੁਰੂ ਕਰਨ, ਸਵੇਰ ਦਾ ਬੈਠਾ ਰਾਹ ਆਥਣ ਹੋ ਗਿਆ। ਟਾਈਮ ਸਿਰ ਮੈਂ ਚਲਿਆ ਗਿਆ। ਮੈਂ ਕਿਹਾ ਭੈਣ ਨਾ ਗੁੱਸੇ ਹੋ ਜਾਵੇ ਵੀ ਕਿੱਥੋਂ ਆਇਆ। ਉਹ ਜਦ 5-7 ਦਿਨ ਲੰਘ ਗਏ, ਜਿਹੜੇ ਮੁੰਡਿਆਂ ਨਾਲ ਮੈਂ ਖੇਡਣ ਜਾਂਦਾ ਸੀ ਉਹ ਕਹਿੰਦੇ ਇਹ ਵਰਿਆਮ ਸਿੰਘ ਆਉਂਦਾ ਨਹੀਂ ਹੈ। ਉਹ ਕਹਿੰਦੇ ਉਹ ਤਾਂ ਰੋਜ਼ ਜਾਂਦਾ, ਅੱਗੇ ਨਾਲੋਂ ਵੀ ਸਾਝਰੇ ਜਾਂਦਾ, ਲੇਟ ਆਉਂਦਾ। ਉਹ ਕਹਿੰਦੇ ਸਾਡੇ ਕੋਲ ਨਹੀਂ ਆਉਂਦਾ, ਕਿਤੇ ਹੋਰ ਜਾਂਦਾ ਹੋਣਾ। ਉਹ ਚੋਰੀ ਦੇ ਕੇ ਮੇਰੇ ਪਿੱਛੇ ਚੱਲ ਪਈ। ਮੈਂ ਜਦ ਗੰਨੇ 'ਚ ਵੜਿਆ, ਉਹਨਾਂ ਦਾ ਹੀ ਖੇਤ ਸੀ, ਉਹਦੇ 'ਚ ਵੜਿਆ ਤਾਂ ਨਾਲੇ ਆ ਗਈ। ਕਹਿੰਦੀ ਹੈ ਵੀਰ, ਕਹਿੰਦੀ ਇਹੋ ਜਿਹੇ ਥਾਂ ਇੱਥੇ ਸੱਪ ਰਹਿੰਦੇ ਨੇ, ਕਿੰਨੀ ਪੜਦਾ ਮਾਰਦੀ ਆ, ਗੰਨੇ 'ਚ ਤਾਂ ਭਾਦੋਂ ਦੇ ਮਹੀਨੇ ਉਹੀ ਨਹੀਂ ਵੜ ਹੁੰਦਾ, ਤੂੰ ਵਿੱਚ ਬੈਠਾ। ਉਹ ਮੈਨੂੰ ਲੱਗਿਆ ਹੀ ਨਾ ਗਰਮੀ ਗੁਰਮੀ, ਮੈਨੂੰ ਵਾਹਿਗੁਰੂ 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 ਆਹੀ ਚਾਅ ਚੜ੍ਹਿਆ ਹੋਇਆ ਵੀ ਮੈਂ ਹੁਣ ਇਹ ਹਟਣਾ ਨਹੀਂ ਕਹਿਣ ਤੇ। ਉਹ ਕਹਿੰਦੀ ਇੱਥੇ ਨਾ ਬੈਠ। ਮੈਂ ਜਾ ਕੇ ਇੱਕ ਸੰਘਣੇ ਦਰਖਤ ਸੀ, ਉੱਥੇ ਬੈਠਣ ਲੱਗ ਗਿਆ। ਉੱਥੇ ਲੋਕ ਸੇਵੀਆਂ ਪਾਉਂਦੇ ਹੁੰਦੇ। ਉਹ ਫੇਰ ਕਿਸੇ ਨੇ ਦੱਸਤਾ ਵੀ ਸ਼ਿਖੰਡੀ 'ਚ ਬਹਿੰਦਾ। ਉਹ ਫੇਰ ਵਿਚਾਰੀ ਆਈ, ਆ ਕੇ ਮੈਨੂੰ ਕਹਿਣ ਲੱਗੀ ਵੀ ਤੂੰ ਉੱਥੇ ਤਾਂ ਬਚੇ ਜਾਂਦਾ, ਇੱਥੇ ਤਾਂ ਸੱਪ ਨਿਕਲ ਕੇ ਸੇਵੀਆਂ ਖਾਂਦੇ ਨੇ, ਦੁੱਧ ਪੀਂਦੇ ਨੇ। ਮੈਂ ਕਿਹਾ ਹੁਣ ਮੈਂ ਜਾਵਾਂ ਕਿੱਥੇ? ਕਹਿੰਦੀ ਸਾਡੇ ਬਾਹਰਲੇ ਖੂਹ 'ਤੇ ਚਲੇ ਜਾਇਆ ਕਰ, ਉੱਥੇ ਦਰਖਤ ਨੇ, ਟੋਭਾ ਹੈ, ਉੱਥੇ ਬੈਠਾ ਰਿਹਾ ਕਰ। ਉਹ ਮੈਨੂੰ ਲਗਨ ਲੱਗ ਗਈ ਔਰ ਬਹੁਤ ਲੱਗੇ ਮੈਨੂੰ ਵਧੀਆ ਵੀ ਵਾਹਿਗੁਰੂ ਵਾਹਿਗੁਰੂ। ਜੇ ਮੈਂ ਨਾ ਨਹੀਂ ਕਰਦਾ ਨਾ ਜੀਅ ਨਾ ਮੇਰਾ ਲੱਗੇ। ਕੀ ਹੁੰਦਾ, 10.5 ਸਾਲ ਦਾ ਮੁੰਡਾ ਛੁੱਟੀਆਂ ਕੱਟਣ ਗਿਆ ਸੀ ਭਾਦੋਂ ਦੀਆਂ। ਉਹਦੇ ਬਾਅਦ ਮੈਂ ਟੋਭੇ 'ਤੇ ਬੈਠਣ ਲੱਗ ਗਿਆ। ਇੰਨੇ ਨੂੰ ਉੱਥੇ ਦੀਵਾਨ ਲੱਗਿਆ ਨਾਮਧਾਰੀ ਸਿੰਘਾਂ ਦਾ, ਦਸੌਂਧਾ ਸਿੰਘ ਸੀਗੇ, ਬੜੇ ਚੰਗੇ ਬੰਦੇ ਸੀ ਨਗਰ ਦੇ, ਉਹ ਕੀਰਤਨ ਕਰਦੇ ਸੀ। ਅਤੇ ਭੈਣ ਆਈ, ਕਹਿੰਦੀ ਤੂੰ ਵੀ ਨਾਮ ਲੈ ਲੈ। ਮੈਂ ਕਿਹਾ ਮੈਨੂੰ ਤਾਂ ਪਤਾ ਹੈ ਵਾਹਿਗੁਰੂ ਵਾਹਿਗੁਰੂ। ਕਹਿੰਦੀ ਆ ਸਾਰੇ ਖੜ੍ਹੇ ਆ, ਤੂੰ ਵੀ ਖੜ੍ਹ ਜਾ। ਮੈਂ ਕਿਹਾ ਮੈਨੂੰ ਪਤਾ ਹੈ ਉਹ ਖੈਰ ਮੈਂ ਉਹ ਦੇਖੇ, ਮੈਂ ਪ੍ਰਭਾਵਿਤ ਹੋ ਗਿਆ। ਮੈਂ ਕਿਹਾ ਵੀ ਇਹ ਤਾਂ ਬਹੁਤ ਨਾਮ ਜਪਦੇ ਨੇ, ਬਹੁਤ ਨਾਮ ਜਪਦੇ ਨੇ। ਉਹ ਇਸ ਤਰ੍ਹਾਂ ਮੈਂ ਕਰਦਾ ਰਿਹਾ, ਪੜ੍ਹਦਾ ਵੀ ਰਿਹਾ। ਪੜ੍ਹਨ ਵੇਲੇ ਵੀ ਉਹ ਕਰਨੀਆਂ 6 ਮਾਲਾ ਪੱਕੀਆਂ, 75,000 ਵਾਰੀ ਵਾਹਿਗੁਰੂ ਵਾਹਿਗੁਰੂ ਕਹਿ ਕੇ ਉੱਠਣਾ। ਉਹ ਇੰਨੀ ਵਾਰੀ ਕਹਿ ਕੇ ਦੇਖ ਲਓ, ਤੁਸੀਂ ਕਹਿ ਕੇ ਦੇਖ ਲਓ, ਹੁਣ ਤੁਸੀਂ ਤਾਂ ਵੱਡੇ ਹੋ, ਮੈਂ ਤਾਂ ਛੋਟਾ ਜਿਹਾ ਸੀ। ਉਹ ਹੋਏਗਾ ਕਿ ਵਾਹਿਗੁਰੂ ਵਾਹਿਗੁਰੂ ਆਪੇ ਹੀ ਹੋਣ ਲੱਗ ਜੂ ਅੰਦਰ। ਮੈਨੂੰ ਕਹਿੰਦੇ ਨਾਮ ਚਲਾ ਦਿਓ, ਵੀ ਨਾਮ ਚਲਾ ਦਿਓ, ਮਿਹਨਤ ਕਰੋ, ਨਾਮ ਚੱਲ ਜੂਗਾ। ਉਹ ਮਸ਼ੀਨ ਥੋੜ੍ਹੇ ਆ ਜਿਹੜੇ ਅਸੀਂ ਗੇੜਨੀ ਹੈ, ਤੁਸੀਂ ਆਪ ਕਰੋ। ਲਗਨ ਪੈਦਾ ਕਰੋ, ਪਿਆਰ ਪੈਦਾ ਕਰੋ ਵੀ ਮੈਂ ਨਾਮ ਜਪਣਾ। ਕਿ ਟਾਈਮ ਤਾਂ ਹਰੇਕ ਕੋਲ ਹੈਗਾ, ਥੋੜ੍ਹਾ ਨੀਂਦ ਘਟਾ ਲਓ, ਥੋੜ੍ਹਾ ਕੰਮਾਂ ਕਾਰਾਂ 'ਚੋਂ ਥੋੜ੍ਹਾ ਜਿਹਾ ਘਟਾ ਲਓ, ਫੇਰ ਗਾਹਾਂ ਆ ਜਾਂਦਾ ਬਈ ਕੰਮ ਕਾਰ ਕਰੀ ਜਾਓ, ਵਾਹਿਗੁਰੂ ਵਾਹਿਗੁਰੂ ਕਰੀ ਜਾਓ। ਮੈਂ ਪੜ੍ਹ ਕੇ ਖੇਤੀ ਕਰਨ ਲੱਗ ਗਿਆ। ਉਹ ਖੇਤੀ ਕਰਿਆ ਮੈਨੂੰ ਬਲਦ ਹੱਕਣੇ ਔਖੇ ਲੱਗਦੇ ਸੀ। ਸਾਡੇ ਪਿੰਡਾਂ 'ਚ ਦੂਰ ਜ਼ਮੀਨਾਂ ਸੀ। ਉਹ ਜੇ ਮੈਂ ਵਾਹੁਣ ਜਾਣਾ, ਪਿਛਲਾ ਹਲ ਫੜਨਾ, ਉਹ ਸੋਟੀ ਮੈਂ ਮਾਰਨੀ ਨਾ, ਉਹ ਬਲਦ ਮੁੜ ਕੇ ਦੂਜਿਆਂ ਹਲਾਂ ਦੇ ਮੇਰੇ ਪਿੱਛੇ ਆ ਜਾਣੇ। ਉਹ ਗੁੱਸੇ ਹੋਣੇ, ਕਹਿੰਦੇ ਤੂੰ ਚਲਾਉਂਦਾ ਨਹੀਂ। ਉਹ ਫੇਰ ਮੈਂ ਪਿੱਛੇ ਕਰ ਲੈਣਾ। ਉਹ ਉੱਥੇ ਮੇਰਾ ਕੀ ਹੁੰਦਾ, ਮੈਂ ਗੁਰੂ ਨਾਨਕ ਸਾਹਿਬ ਦਾ ਧਿਆਨ ਧਰਦਾ ਸੀ। ਉਹ ਨਾ ਤਾਂ ਮੈਂ ਸੋਟੀ ਮਾਰਾਂ, ਜੇ ਸੋਟੀ ਮਾਰਦਾ ਮੇਰਾ ਧਿਆਨ ਇੰਨਾ ਪਰਪੱਕ ਹੋਇਆ ਹੋਇਆ ਮੂਹਰੇ ਵੀ ਗੁਰੂ ਨਾਨਕ ਸਾਹਿਬ ਦੇ ਸੇ। ਇਹ ਪ੍ਰੈਕਟੀਕਲ ਗੱਲਾਂ ਦੱਸਦਾ ਮੈਂ ਤੁਹਾਨੂੰ। ਮੈਂ ਸੋਟੀ ਮਾਰੇ ਨਾ ਸਕਾਂ। ਉਹ ਜ਼ਮੀਨ ਵਿੱਚ ਮੈਂ ਫਲ ਦੇ ਫਾਲੇ 'ਤੇ ਧਿਆਨ ਰੱਖਾਂ, ਉੱਥੇ ਮੈਨੂੰ ਗੁਰੂ ਨਾਨਕ ਸਾਹਿਬ ਦੀ ਤਸਵੀਰ ਦਿਸੇ। ਬਲਦਾਂ ਵੱਲ ਝਾਕਾਂ, ਉੱਥੇ ਵੀ ਉਹ ਦਿਸੇ। ਜੇ ਮੈਂ ਅਸਮਾਨ ਵੱਲ ਦੇਖਦਾ, ਐਡੇ ਅਸਮਾਨ ਜਿੱਡੀ ਉਹ ਹੋ ਜਾਵੇ। ਉਹ ਇਸ ਤਰ੍ਹਾਂ ਕਰਕੇ ਹੌਲੀ ਹੌਲੀ ਜਦ ਮੈਂ ਵੱਡਾ ਹੋਇਆ, ਮਹਾਰਾਜ ਜੀ ਮਿਲ ਗਏ। 17 ਸਾਲ ਦਾ ਸੀ ਮੈਂ, 17.5 ਦਾ। ਉੱਥੇ ਉਹਨਾਂ ਨੇ ਮੈਨੂੰ ਪੁੱਛ ਲਿਆ ਵੀ ਤੂੰ ਕੌਣ ਹੈ? ਮੈਂ 3 ਮਿੰਟ 'ਚ ਦੱਸਿਆ ਵੀ ਮੈਨੂੰ ਦੱਸਣਾ ਨਹੀਂ ਆਉਂਦਾ। ਉਹਨਾਂ ਨੇ ਆਹ ਜਿਹੜੀ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਉਹ ਮੈਨੂੰ ਦੱਸੀਆਂ ਉਹਨਾਂ ਨੇ ਵੀ ਤੂੰ ਆਤਮਾ ਹੈ, ਜੀਵ ਆਤਮਾ ਬਣਿਆ ਹੋਇਆ, ਜੀਵ ਨੂੰ ਕੱਟ ਦੇ, ਆਤਮਾ ਬਣ ਜਾਏਗਾ। ਇੰਨਾ ਕੁ ਭੇਤ ਰਹਿ ਗਿਆ ਤੇਰਾ ਹੁਣ ਧਰਮ 'ਚ। ਉਹ ਬਾਕੀ ਜਿਹੜੀਆਂ ਨੇ ਚੀਜ਼ਾਂ ਨਾ, ਉਹ ਗਾਹਾਂ ਆਉਂਦੀਆਂ ਨੇ ਵੀ ਸਵਾਸ ਨਾਲ ਨਾਮ ਜਪਦੇ ਹਾਂ, ਸਾਨੂੰ ਅਨਾਹਦ ਸ਼ਬਦ ਸੁਣਦਾ ਹੈ, ਲਾਈਟ ਆਉਂਦੀ ਹੈ, ਸਭ ਕੁਛ ਆ ਜਾਊਗਾ। ਤੁਸੀਂ ਮਿਹਨਤ ਕਰਕੇ ਕੋਈ ਦੇਖ ਲਓ ਜਿਹਦਾ ਜੀਅ ਕਰਦਾ, ਇਰਾਦਾ ਬਣਾ ਲਓ ਵੀ ਮੈਂ ਤਾਂ ਵਾਹਿਗੁਰੂ ਵਾਹਿਗੁਰੂ ਕਰਨਾ ਹੈ। ਪਹਿਲਾਂ ਤਾਂ ਜੀਭ ਨਾਲ ਕਰਨਾ ਹੀ ਪੈਣਾ, ਪਹਿਲਾਂ ਨਹੀਂ ਸਵਾਸ 'ਤੇ ਚੱਲਦਾ ਹੁੰਦਾ। ਰਸਨਾ ਨਾਲ ਮਹਾਰਾਜ ਨੇ ਵਾਰ-ਵਾਰ ਕਿਹਾ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕੱਟੀ। ਜੇ ਰਸਨਾ ਜਪਦੀ ਨਹੀਂ, ਕਹਿੰਦੇ ਇਹਨੂੰ ਕੱਟ ਦਿਓ।
ਕਿਉਂ ਇੱਥੋਂ ਐਂਟਰੀ ਮਿਲਣੀ ਹੈ ਸਾਨੂੰ ਅੰਦਰ। ਰਸਨਾ ਤੋਂ ਅਸੀਂ ਆਟੋਮੈਟਿਕਲੀ ਸਵਾਸ 'ਤੇ ਜਾਣਾ। ਪਹਿਲਾਂ ਰਸਨਾ ਹਟ ਜੂਗੀ, ਬੁੱਲ ਹਿੱਲੀ ਜਾਣਗੇ, ਉਹਦੇ ਬਾਅਦ ਅੰਦਰ ਚਲੇ ਜਾਏਗਾ, ਮੈਂਟਲੀ ਹੋਣਾ ਸ਼ੁਰੂ ਹੋ ਜਾਏਗਾ, ਵਾਹਿਗੁਰੂ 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 ਵਾਹਿਗੁਰੂ। ਨਾ ਕੋਈ ਮਾਲਾ ਫਿਰਦੀ ਹੈ, ਨਾ ਕੁਛ ਹੋਰ ਹੈ। ਸੋ ਇਸ ਤਰ੍ਹਾਂ ਕਰਦੇ ਕਰਦੇ ਧਿਆਨ ਪਰਪੱਕ ਹੋ ਜਾਂਦਾ। ਜਿਹੜਾ ਗੁਰੂ ਨਾਨਕ ਸਾਹਿਬ ਬਾਹਰ ਦੇਖਦੇ ਹੋ ਨਾ, ਅੰਦਰ ਇਹ ਲਾਈਟ ਦਾ ਆ ਜਾਂਦਾ ਬਣਿਆ ਬਣਾਇਆ। ਇਹ ਮੈਂ ਤਾਂ ਕਹਿੰਦਾ ਸੁਖਾਲਾ ਹੈ ਸਭ ਤੇ ਸੁਖਾਲਾ ਆ ਵੀ ਰੱਬ ਨੂੰ ਅਸੀਂ ਖਾਲੀ ਥਾਂ ਕਿੱਥੇ ਧਿਆਨ ਲਾਵਾਂਗੇ। ਉਹ ਸਾਡੇ ਵਾਸਤੇ ਤਾਂ ਗੁਰੂ ਨਾਨਕ ਸਾਹਿਬ ਹੀ ਰੱਬ ਹੈ, ਜੇ ਇਹੀ ਮਿਲ ਜਾਵੇ ਸਭ ਕੁਛ ਖੱਟ ਲਿਆ ਸੀ, ਗੁਰੂ ਨਾਨਕ ਸਾਹਿਬ ਹੀ ਮਿਲ ਜਾਵੇ। ਸੋ ਇਹ ਅੰਦਰ ਇਰਾਦਾ ਨਹੀਂ ਸਾਡੇ ਬਣਦਾ ਤਾਂ ਗੱਲ ਨਹੀਂ ਬਣਦੀ। ਸੁਣਦੇ ਅਸੀਂ ਹੈਗੇ, ਭਾਗ ਪੂਰੇ ਬਣਦੇ ਨਹੀਂ, ਗੱਲ ਬਣਦੀ। ਇਹ ਬੇਣੀ ਨੇ ਜਦ ਸੁਣਿਆ।